ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਹਲਕਾ ਸਨੌਰ ਵਾਸੀ ਮੇਰੇ ਭਰਾ, ਇੱਕ ਬੇਨਤੀ ਆ ਸਾਰਿਆਂ ਨੂੰ। ਵੈਸੇ ਤੇ ਆਲਮੋਸਟ ਹੁਣ ਆਪਾਂ ਕੰਮਾਂ ਕਾਰਾਂ ਤੋਂ ਸ਼ਾਇਦ ਵਿਹਲੇ ਹੋ ਗਏ, ਤੂੜੀਆਂ ਤਾੜੀਆਂ ਸ਼ਾਇਦ ਰਹਿ ਗਈਆਂ ਹੋਣਗੀਆਂ ਕਿਸੇ ਦੀਆਂ, ਕਈ ਮੇਰੇ ਭਰਾ ਅਜੇ ਵੀ ਬਿਜ਼ੀ ਹੋਣਗੇ ਕਣਕਾਂ 'ਚ, ਪਰ ਆਪਾਂ ਹੁਣ ਇਲੈਕਸ਼ਨਾਂ ਦੇ ਦੌਰ 'ਚ ਥੋੜ੍ਹਾ ਬਹੁਤਾ ਆਪਾਂ ਨੂੰ ਟਾਈਮ ਵਿੱਚੋਂ ਕੱਢਣਾ ਪੈਣਾ। ਤੇ ਤੁਹਾਨੂੰ ਬੇਨਤੀ ਕਰਨੀ ਵੀ ਡਾਕਟਰ ਸਾਹਿਬ ਦਾ ਪਰਸੋਂ ਦਾ ਪ੍ਰੋਗਰਾਮ ਹੈ, ਆਪਣੇ ਡਾਕਟਰ ਬਲਬੀਰ ਸਿੰਘ ਜਿਹੜੇ ਆਪਣੇ ਐਮਪੀ ਦੇ ਕੈਂਡੀਡੇਟ ਨੇ, ਮੰਤਰੀ ਸਾਹਿਬ। ਸਭ ਤੋਂ ਸ਼ੁਰੂਆਤ ਜਿਹੜੀ ਹੋਣੀ ਆ ਉਹ ਘੜਾਮ ਪਿੰਡ ਤੋਂ ਹੋਣੀ ਆ 8:15 ਵਜੇ। ਉਸ ਤੋਂ ਬਾਅਦ ਰੌੜ ਜਗੀਰ 9 ਵਜੇ, ਬੁੱਧਪੁਰ 9:45 ਤੇ, ਬਿੰਜਲ 10:30, ਇਸਰੇੜੀ 11:15, ਤਾਜਲਪੁਰ 12 ਵਜੇ, ਮਾੜੂ 12:45, ਮਸੀਗਣ 12:45, ਨਾ 2:45 ਵਿੱਚ ਉਹਦੇ ਰੋਟੀ ਪਾਣੀ ਦਾ ਪ੍ਰੋਗਰਾਮ ਆ। ਉਸ ਤੋਂ ਬਾਅਦ ਮਿਹੌਣ ਤੇ 3:30 ਵਜੇ, ਬਰਕਤਪੁਰ 4:15, ਸਵਾਈ ਸਿੰਘ ਵਾਲਾ 5 ਵਜੇ ਤੇ ਦੇਵੀਗੜ੍ਹ ਸਮਾਪਤੀ ਆ 5:45 ਮਿੰਟ ਤੇ। ਜਿਹੜੇ ਜਿਹੜੇ ਇਹਨਾਂ ਦੇ ਨੇੜੇ ਪਿੰਡ ਲੱਗਦੇ ਆ ਮੇਰੇ ਭਰਾਓ, ਤੁਹਾਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੋ। ਉਹ ਸਾਰੇ ਇਹਨਾਂ ਪਿੰਡਾਂ ਦੇ ਵਿੱਚ ਜ਼ਰੂਰ ਮੇਰੇ ਵੀਰ ਆਉਣ, ਡਾਕਟਰ ਸਾਹਿਬ ਦੀ ਜਿਹੜੀ ਆ ਬੇਨਤੀ ਉਹ ਪ੍ਰਵਾਨ ਵੀ ਕਰਨ। ਮੇਰੀ ਵੀ ਬੇਨਤੀ ਆ ਤੁਹਾਨੂੰ ਵੀ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਉੱਥੇ ਆਉਣਾ, ਆਪਾਂ ਉਹਨਾਂ ਦੇ ਵਿਚਾਰ ਵੀ ਸੁਣਨੇ ਤੇ ਆਪਣੀਆਂ ਜਿਹੜੀਆਂ ਮੰਗਾਂ ਆ ਉਹ ਵੀ ਆਪਾਂ ਉਹਨਾਂ ਨੂੰ ਦੱਸਣੀਆਂ ਆ, ਤਾਂ ਕਿ ਜਦੋਂ ਇਹ ਐਮਪੀ ਬਣੇ ਉਦੋਂ ਸਾਡੀਆਂ ਜਿਹੜੀਆਂ ਮੰਗਾਂ ਹੋਣਗੀਆਂ ਅਸੀਂ ਉਹ ਸਾਰੇ ਆਪਦੀਆਂ ਪੂਰੀਆਂ ਕਰਾ ਸਕਣ। ਉੱਦਣ ਨਵੀਆਂ ਜੁਆਇਨਿੰਗਾਂ ਵੀ ਆ ਹਰ ਪਿੰਡ 'ਚ, ਹੋਰ ਵੀ ਜਿਹੜਾ ਕੋਈ ਜੁਆਇਨ ਹੋਣਾ ਚਾਹੁੰਦਾ ਆ ਮੇਰਾ ਵੀਰ, ਉਹਨਾਂ ਪਿੰਡਾਂ ਦੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਆ ਜਾਂ ਸਾਡੇ ਨਾਲ ਰਹਿੰਦੇ ਸਾਡੀ ਟੀਮ ਦੇ ਵਰਕਰ ਆ ਸਾਰੇ, ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਨਾਲ ਜੁਆਇਨਿੰਗਾਂ ਵੀ ਕਰਨ। ਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਆਪਾਂ ਆਪਣਾ ਹਲਕਾ ਸਾਰੇ ਜ਼ਿਲ੍ਹੇ ਤੋਂ ਸਭ ਤੋਂ ਵੱਧ ਲੀਡ ਤੇ ਜਿਤਾਈਏ। ਇੰਨਾ ਕੁਛ ਕਹਿ ਦਾ ਖਿਮਾ ਦਾ ਜਾਚਕ ਆਂ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।